ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਰਾਤ ਦਾ ਵੱਜਾ ਡੇਢ, ਇੱਕ ਵੱਜ ਕੇ ਇਕੱਤੀ ਮਿੰਟ ਹੋ ਗਏ ਆ ਤੇ ਦੀਵਾਨ ਲਾ ਕੇ ਅਸੀਂ ਤੇ ਰਜੌਰੀ ਤੋਂ ਹੁਣ ਚੱਲੇ ਆ ਸੁੰਦਰਬਣੀ। ਤੇ ਆ ਵੇਖੋ ਤੁਸੀਂ, ਆਹ ਰਾਤ ਦਾ ਸਮਾਂ ਹੈ। ਪਰ ਇੱਕ ਗੱਲ ਇੱਧਰ ਮੰਨਣ ਵਾਲੀ ਜੇ ਵੀ ਕਾਰਾਂ, ਮੋਟਰਸਾਈਕਲ ਲੋਕ ਅੰਦਰ ਨਹੀਂ ਕਰਦੇ, ਬਾਹਰ ਬੂਹਿਆਂ 'ਚ ਹੀ ਖੜੇ ਰਹਿੰਦੇ ਆ ਤੇ ਕਿਸੇ ਪ੍ਰਕਾਰ ਦੀ ਕੋਈ ਚੋਰੀ ਨਹੀਂ ਹੈਗੀ। ਤੇ ਆਹ ਵੇਖੋ ਤੁਸੀਂ, ਇਸ ਤਰ੍ਹਾਂ ਦਾ ਏਰੀਆ ਇਹ। ਤੇ ਉਹ ਜਾਂਦੀ ਵੀ ਗੱਡੀ ਇੱਕ ਸਾਡੀ ਅੱਗੇ ਤੇ ਇਹ ਪਿੱਛੇ ਆ। ਤੇ ਬਹੁਤ ਸੋਹਣਾ ਦੀਵਾਨ ਲੱਗਿਆ, ਕਾਫੀ ਸੰਗਤ ਸੀਗੀ। ਤੇ ਇਸੇ ਤਰ੍ਹਾਂ ਬਾਬੇ ਮਿਹਰ ਕਰਨ, ਹੁਣ ਕੱਲ੍ਹ ਨੂੰ ਫੇਰ ਰਾਤ ਦੇ ਦੀਵਾਨ ਲੱਗਣਗੇ। ਜਿਨ੍ਹਾਂ ਦੇ ਘਰੇ ਵਿਆਹ ਏ, ਉਹ ਕਹਿੰਦੇ ਆ ਜੀ ਅਸੀਂ ਸੰਗੀਤ ਵਗੈਰਾ ਜਾਂ ਕੋਈ ਮਿਊਜ਼ਿਕ ਸਿਸਟਮ ਵਗੈਰਾ ਜਾਂ ਕੋਈ ਜਿਹੜਾ ਕੋਈ ਲੇਡੀ ਸੰਗੀਤ ਕਰਦੇ ਆ ਜਾਂ ਕੋਈ, ਉਹ ਕਹਿੰਦੇ ਵੀ ਅਸੀਂ ਬਾਬਾ ਜੀ ਦਾ ਦੀਵਾਨ ਲਾਉਣਾ, ਵੀ ਮਤਲਬ ਇੰਨੀ ਸੰਗਤ ਦੀ ਸ਼ਰਧਾ ਇੱਧਰ। ਤੇ ਕੱਲ੍ਹ ਦੇ ਦੀਵਾਨ ਵਿਆਹ ਵਾਲੇ ਘਰੇ ਲੱਗਣਗੇ ਤੇ ਹੋਰ ਤੁਹਾਨੂੰ ਵੀਡੀਓ ਅਸੀਂ ਪਾਵਾਂਗੇ YouTube ਤੇ, ਬੇਨਤੀ ਪ੍ਰਵਾਨ ਕਰਨੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕਣਕ ਦੀ ਬਿਜਾਈ ਹੋ ਗਈ ਜੀ। ਤੇ ਚਾਰੇ ਪਾਸੇ ਪਹਾੜਾਂ ਨਾਲ ਘਿਰਿਆ ਏਰੀਆ।
ਇਹ ਸੁੰਦਰਬਨੀ ਸ਼ਹਿਰ ਇੱਥੋਂ ਤਕਰੀਬਨ ਹੈ ਕੋਈ ਦੋ ਕਿਲੋਮੀਟਰ ਦੀ ਦੂਰੀ ਤੇ। ਇੰਡੀਆ ਪਾਕਿਸਤਾਨ ਡਿਫੈਂਸਿੰਗ। ਇਹਨਾਂ ਪਹਾੜਾਂ ਦੇ ਪਹਾੜਾਂ 'ਚ ਘਰ ਇਹਨਾਂ ਤੋਂ ਪਰਲੇ ਪਾਸੇ। ਲਓ ਜੀ, ਟਰੈਕਟਰ ਚੱਲ ਰਿਹਾ ਖੇਤਾਂ 'ਚ ਤੇ ਇਹ ਕਣਕ ਬੀਜ ਬੀਜਦੇ ਪਏ ਆ। ਕੁਛ ਕਈਆਂ ਨੇ ਬੀਜ ਲਈ ਹੈ, ਕੁਛ ਬੀਜਦੇ ਪਏ ਆ। ਤੇ ਆਹ ਲੋਕੇਸ਼ਨ ਹੈ ਜਿੱਥੇ ਅਸੀਂ ਆਏ ਹੋਏ ਆ, ਬਲਸ਼ਾਮਾ, ਪਿੰਡ ਦਾ ਨਾਮ ਬਲਸ਼ਾਮਾ। ਲਓ ਜੀ, ਅਸੀਂ ਤੇ ਸਾਹਿਬ ਜੀ ਆਏ ਹੋਏ ਆ ਖੇਤਾਂ 'ਚ ਗੇੜਾ ਮਾਰਨ ਵਾਸਤੇ। ਤੇ ਇਹ ਖੇਤ ਬਹੁਤ ਵਧੀਆ, ਇਹਨਾਂ ਕਣਕ ਬੀਜਤੀ ਹੈ। ਤੇ ਇੱਧਰ ਉਹ ਮਸਲਾ ਹੈ ਵੀ ਇੱਧਰ ਮੋਟਰਾਂ ਹੈ ਨਹੀਂ ਤੇ ਸਾਰਾ ਕੁਝ ਬਾਰਿਸ਼ ਤੇ ਨਿਰਭਰ ਹੈ।
ਬਾਰਿਸ਼
ਹੁਣ ਕੀ ਕਣਕ ਬੀਜਤੀ ਹੈ ਤੇ ਜਦੋਂ ਕਣਕ ਉੱਗ ਪਊਗੀ, ਉਸ ਤੋਂ ਬਾਅਦ ਮੀਂਹ ਤੇ ਸਾਰਾ ਕੁਝ ਡਿਪੈਂਡ ਆ ਜੋ ਵੀ ਹੈ। ਲਓ ਜੀ, ਇਹ ਹੈਗਾ ਜੇ ਮੱਕੀ ਕੱਟੀ ਹੋਈ ਹੈ ਤੇ ਛੱਲੀਆਂ ਇਹਦੀਆਂ ਲਾਹ ਲਈਆਂ ਨੇ, ਹਨਾ?
ਹਾਂਜੀ ਹਾਂਜੀ।
ਤੇ ਇਹ ਜਿਵੇਂ ਆਪਣੇ ਤੂੜੀ ਨਹੀਂ ਆਪਾਂ ਸਟੋਰ ਕਰਦੇ, ਤੇ ਇਹਨਾਂ ਨੇ ਇਹ ਚੀਜ਼ ਸਟੋਰ ਕਰ ਲਈ ਹੈ।
ਹਾਂਜੀ।
ਹੁਣ ਅਗਾਂਹ ਇੱਥੇ ਜਦੋਂ ਜ਼ਿਆਦਾ ਠੰਡ ਪਊਗੀ ਜਾਂ ਬਰਫ਼ ਪਊਗੀ ਤੇ ਇਹ ਇਹ ਚੀਜ਼ ਫਿਰ ਕੱਟ ਕੱਟ ਕੇ ਡੰਗਰਾਂ ਨੂੰ ਪਾਉਣਗੇ ਹਰੇ ਘਾਹ ਦੇ ਵਿੱਚ ਰਲਾ ਕੇ, ਹਨਾ?
ਹਾਂ, ਮਵੇਸ਼ੀ, ਹਾਂਜੀ, ਮਵੇਸ਼ੀਆਂ ਨੂੰ।
ਹਾਂ ਹਾਂ, ਗਲਗਲ ਗਲਗਲ ਦਾ ਅਚਾਰ ਬੜਾ ਮਸ਼ਹੂਰ ਹੈ ਇੱਥੇ, ਅਸੀਂ ਸਵੇਰੇ ਹੀ ਖਾਧਾ ਜੀ।
ਹਾਂਜੀ ਹਾਂਜੀ।
ਇਹ ਗਲਗਲ ਦਾ ਅਚਾਰ ਅਸੀਂ ਅਜੇ ਸਵੇਰੇ ਖਾਧਾ, ਬਹੁਤ ਸਵਾਦ ਬਣਦਾ। ਆ ਵੇਖੋ, ਸਾਰਾ ਕੁਝ ਨੈਚੁਰਲ ਤੇ ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਤੇ ਜੋ ਵੀ ਸਬਜ਼ੀ ਵਗੈਰਾ ਘਰ ਦੀ, ਹਲਦੀ, ਅਦਰਕ, ਜੋ ਵੀ ਇਹ ਸਭ ਕੁਝ ਘਰੇ ਹੀ ਮਤਲਬ ਪੈਦਾ ਕਰਦੇ ਆ ਤੇ ਬਿਲਕੁਲ ਤਾਜ਼ਾ, ਬਿਲਕੁਲ ਫਰੈਸ਼ ਤੇ ਬਿਨਾਂ ਖਾਦ ਸਪਰੇਅ ਤੋਂ।
ਲਓ ਜੀ, ਆਹ ਨਾ ਪੇਠੇ ਪਕਾ ਕੇ ਰੱਖੇ ਹੋਏ ਜੀ, ਤੇ ਆਪਣੇ ਤਾਂ ਇਹ ਚੀਜ਼ ਨੂੰ ਕਹਿੰਦੇ ਆ ਪੇਠਾ, ਤੇ ਤੁਹਾਡੇ ਕੀ ਕਹਿੰਦੇ ਆ?
ਕਾਂਸ਼ੀ ਫਲ ਆਖਦੇ ਨੇ ਇਸੀ।
ਹਾਂਜੀ, ਇਹ ਇਹਨੂੰ ਕਹਿੰਦੇ ਆ ਕਾਂ ਹੈ
ਕੰਡੋਲੀ ਕੰਡੋਲੀ ऐसे कंडोली बोलते थे, हमारी भाषा ही कंडोली।
ਕੰਡੋਲੀ।
ते ऐसे मतलब हिंदी में बोलते हैं इसको कांशी फल।
ਓਕੇ, ਠੀਕ ਹੈ ਜੀ। ਆਪਣੇ ਇਹਨੂੰ ਕਹਿੰਦੇ ਆ ਪੇਠਾ, ਤੇ ਹੁਣ ਪਿਓਰ ਨੈਚੁਰਲ ਤੌਰ ਤੇ ਪੱਕਿਆ ਪਿਆ, ਤੇ ਇਹ ਐਦਾਂ ਹੀ ਹੁਣ ਸਿਆਲ 'ਚ ਸਬਜ਼ੀ ਚੱਲੂਗੀ ਇਹਨਾਂ ਦੇ। ਇਹਨਾਂ ਦੇ ਕਾਂਸ਼ੀ ਫਲ ਕਹਿੰਦੇ ਆ।
हिंदी
ਤੇ ਹੋਰ
कंडोली।
ਕੰਡੋਲੀ, ਕੰਡੋਲੀ ਤੇ ਕਾਂਸ਼ੀ ਫਲ। ਕੀ ਚੀਜ਼ ਇਹ?
ਅਜ਼ਮਾਇਨ।
ਅਜ ਅਜਵਾਇਣ।
ਹਾਂ।
ਹਾਂ, ਬਿਲਕੁਲ ਵੀ। ਆ ਵੇਖੋ ਜੀ, ਅਜਵਾਇਣ ਹਨਾ। ਇਹਨੂੰ ਕੀ ਲੱਗੂਗਾ ਮਤਲਬ?
ਇਹ ਬਾਬਾ ਇਸ ਦਾ ਕਾੜਾ ਬਣਾਈਏ ਪੀਂਦੇ।
ਹਾਂ ਵੀ ਬਿਲਕੁਲ, ਉਹ ਖੁਸ਼ਬੂ ਅਜਵਾਇਣ ਦੀ ਆਉਂਦੀ ਪਈ ਹੈ।
ਹਾਂ, ਸਰਦੀਆਂ ਨਾ ਅਹ, ਜ਼ੁਕਾਮ ਸ਼ੁਕਾਮ ਲੱਗ ਜਾਣਾ।
ਇਹ ਕਿਹੜਾ ਅਮਰਤਰ ਹੈ?
ਨਾ ਨਾ, ਇਹ ਅਜ਼ਮਾਇਨ ਨਾ।
ਕੀ ਹੈ ਇਹ?
ਅਜਵਾਇਣ ਜਿਹੜੀ।
ਹਾਂ, ਇਹ ਅਮਰਤਰਾ ਇਹ ਹੈ।
ਇਹ ਇਹ ਕੁ ਕੁ लाई दी? कु'न लाया तुसें?
ਮੈਂ ਲਾਇਆ ਨਹੀਂ ਭਈਆ ਹੁੰਦੇ ਆ।
हैं?
ਆ ਅਮਰਤਰਾ ਬਾਬਾ ਜੀ, ਅਮਰਤਰਾ।
ਇੱਕ
ਇਹਦੀ ਬਾਬਾ ਜੀ ਖੁਸ਼ਬੂ ਦੇਖਿਓ।
ਹਾਂ, ਬਹੁਤ ਸੋਹਣੀ ਉਹ ਖੁਸ਼ਬੂ ਤੋਂ ਪਤਾ ਲੱਗਦਾ ਵੀ ਉਹ ਟੇਸਟ ਹੈ ਹਨਾ ਉਸ ਚੀਜ਼ ਦਾ।
ਹਾਂ, ਹੈ ਨਾ।
ਹਾਂ,
ਹਾਂ, ਅਜ਼ਮਾਇਨ ਦਾ ਆ ਨਾ, ਆ ਅਜ਼ਮਾਇਨ ਦਾ।
ਨਹੀਂ, ਜਿਵੇਂ ਆਪਣੇ ਅਜਵਾਇਣ ਤਾਂ ਉਹ ਜੀਰਾ ਟਾਈਪ ਹੁੰਦੀ ਹੈ।
ਅਜਵਾਇਣ ਰਾਨੇ ਹੁੰਦੇ ਅਸ ਹੁੰਦੀ ਹੈ ਅਜਵਾਇਣ।
ਆ ਉੱਤੇ ਸ਼ਾਇਦ ਇਹਦੇ ਬੀਜ ਲੱਗਣਗੇ
ਹਾਂ, ਬੀਜ
ਹਾਂ,
ਹਨਾ।
ਇਸੇ ਕਨੇ
ਬੀਜ ਲੱਗਦੇ ਨਾ ਬਾਬਾ ਜੀ।
ਹਾਂ, ਬੀਜ ਲੱਗਣਗੇ ਇਹਦੇ ਉੱਪਰ, ਤੇ ਫਿਰ ਮਤਲਬ ਉਹ ਚੀਜ਼ ਭੁਰ ਕੇ ਆਪਾਂ ਬਣਾ ਸਕਦੇ ਹਾਂ ਹਨਾ।
ਆਹ ਲੱਗਣੇ ਕੇ ਬੀਜ ਲਾਓ।
हम्म।
ਹੂੰ ਹੂੰ ਇਹ ਫੁੱਲਵਾੜੀ ਹੈ ਜੀ ਇੱਥੇ। ਮੈਨੂੰ ਲੱਗਦਾ ਸਾਰਾ ਸਾਲ ਹੀ ਫੁੱਲ ਲੱਗਦੇ ਆ।
ਇਹ
ਇਹ ਸਾਰਾ ਸਾਲ ਹੀ ਫੁੱਲ ਲੱਗਦੇ ਆ।
ਫੁੱਲ ਦਾ
ਬਾਬਾ ਜੀ, ਇਹ ਬਾਰਾਂ ਮਹੀਨੇ ਲੱਗਦੇ।
ਠੀਕ ਹੈ ਜੀ।
ਹਾਂ
ਫੁੱਲਾਂ ਦੀ ਤੇ ਫੁੱਲਾਂ ਵਾਸਤੇ ਅਸ ਫੇਮਸ ਹਾਂ। ਇੱਥੇ ਵੀ ਜਿੰਨੇ ਵੀ ਲੋਕ ਨਾ
ਬਾਬਾ ਜੀ, ਇੱਕ ਹੁੰਦਾ
ਹਾਂ
ਸਾਰੇ ਕੁਤੈ ਕੁਤੈ
ਨਾ ਪੂਦਨਾ, ਆ ਬਣ ਪੂਦਨਾ, ਇਹ ਦੂਜਾ।
ਹਾਂ ਹਾਂ, ਇਹ ਪੁਦੀਨਾ।
ਬਣ ਇਹ ਇਹ ਪੁਦੀਨਾ ਇੱਧਰ ਹੈ।
ਉਹ ਪੁਦੀਨਾ ਇੱਧਰ ਹੈ,
ਹਾਂ,
ਇਹ ਇਹ ਵੀ ਉੱਥੇ ਇੱਥੇ ਹੀ ਹੈ
ਇਹ ਅਲੱਗ ਹੈ।
ਅੱਛਾ,
ਪੇਚਿਸ ਵਗੈਰਾ ਲੱਗਣ ਨਾ, ਪੇਟ ਖਰਾਬ ਹੋਇਆ, ਉਸ ਪੇਪਰ ਦਾ ਕਾੜਾ ਬਣਾਈਏ ਖਾਂਦੇ।
ਓਕੇ, ਠੀਕ ਹੈ। ਮਤਲਬ ਤੁਸੀਂ ਇਸ ਚੀਜ਼ ਤੋਂ ਹੀ ਸਾਰਾ ਹਨਾ।
ਅਸ ਕ ਦਵਾਈਆਂ ਬਾਬਾ ਜੀ ਘੱਟ ਲਿਆਨੇ ਸਰਦੀਆਂ ਜ਼ੁਕਾਮ ਸ਼ੁਕਾਮ ਵਿੱਚ ਨਾ ਅਸ ਜ਼ਿਆਦਾ ਇਹੋ ਯੂਜ਼
ਠੀਕ ਹੈ, ਠੀਕ ਹੈ।
ਬਾਬਾ। ਇਹ ਪੁਦੀਨਾ ਇਹ
ਕਰਨੇ। ਉਹ ਪੁਦੀਨਾ।
ਹਾਂ, ਇਹ ਪੂਦਨਾ ਹੈ।
ਇਹ ਪੁਦੀਨਾ ਤੇ ਉਹ ਇਹ ਇਹ
ਹਾਂ, ਉਹਦੀ ਉਹਦੀ ਖੁਸ਼ ਇਹਦੀ ਖੁਸ਼ਬੂ ਠੰਡੀ ਹੈ।
ਹਾਂ, ਇਹ ਗਰਮ।
ਹਮ, ਤੇ ਉਹ ਇਹ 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 ਉਹ ਉਹ ਬਣ ਬਣ ਪੁਦੀਨਾ।
ਹਾਂ ਹਾਂ, ਅੱਛਾ, ਮਤਲਬ ਆਪ
ਆ ਦੂਆ ਦੂਆ ਵੀ ਉਸੀ ਟਾਈਮ ਕੇ ਨਹੀਂ ਕੱਢਣਾ।
ਆਪਣੇ ਦੀਵਾਨ ਦੀ ਕਾਪੀ ਕਰਦੇ ਬੱਚੇ।
ਹਾਂ ਬਾਬਾ ਜੀ, ਸੁਣਿਓ ਦੋਸਤ, ਅਸ ਵੀਡੀਓ ਬਣਾਈ ਤੁਸੀਂ ਭੇਜ ਕੇ।
ਠੀਕ ਹੈ,
ਹਾਂ, ਢੋਲਕੀ ਵਜਾਉਂਦੇ।
ਉਹ ਜ਼ਿਆਦਾ ਕਰਦੀ ਉਹ ਨਿੱਕੀ, ਉਹ ਕਰਦੀ ਹੁੰਦੀ ਉਹਦੇ ਬਾਬਾ ਜੀ ਦੀ।
ਠੀਕ ਹੈ, ਠੀਕ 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 ਹੈ।
ਹਾਂ, ਕੰਨੀ ਰੋਜ਼ ਸਵੇਰੇ ਉੱਠੀ ਐਡਾ ਜੋਰੀ ਜੋਰੀ ਬੋਲਦਾ, ਐਡਾ ਜੋਰੀ ਜੋਰੀ।
ਅੱਛਾ, ਢੋਲਕੀ ਵਜਾਉਂਦੇ ਆ ਨਾਲ ਚਿਮਟਾ ਉਦਾਂ ਹੀ।
ਹਾਂ, ਢੋਲਕੀ ਵਜਾਉਂਦੇ ਰੋਜ਼ ਸਵੇਰੇ
ਜਾਚ ਨਹੀਂ ਆਉਂਦੀ ਢੋਲਕੀ ਵਜਾਣੇ, ਇਆਂ ਫਰਾਟਾ
ਹਾਂ,
ਗਲੇ ਪਾਈਏ।
ਮਾਰ ਲੈਂਦੇ ਨੇ।
ਠੀਕ ਹੈ, ਇਹ ਇਸੀ ਚੱਲ।
ਠੀਕ ਹੈ।
लो।
ये देखो ਬਾਬਾ, ਇਹ ਹੈ ਕੜਮ।
ਭੋਲੀ ਧਾਰ ਨੂੰ ਚੱਲੇ ਆ।
ਹਾਂਜੀ।
ਕੜਮ ਇਹ ਆ।
ਆ ਕੜਮ ਆ ਗਿਆ ਇਹ।
ਅੱਛਾ, ਇਹਦਾ ਆਪਾਂ ਸਾਗ ਖਾਦਾ ਸੀਗਾ।
ਹਾਂ ਹਾਂ
ਲਓ ਜੀ, ਕੜਮ ਦਾ ਸਾਗ।
ਜੇ ਸਾਨੂੰ ਦਸ ਮਿੰਟ ਵੀ ਛੱਡਦੇ ਆ।
ਨਿੰਬੂ, ਕਾਗਜੀ ਨਿੰਬੂ ਲੱਗੇ ਹਨਾ।
ਹਾਂ, ਸਰੋਂ, ਸੰਤਰੇ, ਮਟਰ।
ਨਹੀਂ, ਆ ਸਾਰਾ ਕੜਮ ਸਰੋਂ ਦਾ ਵੀ ਹੈ, ਕੜਮ ਦਾ ਵੀ ਹੈ।
ਹਾਂ, ਇਹ ਸਰੋਂ ਬਾਬਾ, ਇਹ ਸਰੋਂ।
ਹਾਂ, ਸਰੋਂ ਦਾ ਸਾਗ
ਆਹ ਬੜੀ ਸਾਈਕਲ ਨੂੰ
ਇਹ ਐਂ ਰੱਖਦੇ ਆ, ਠੰਡ ਨਹੀਂ ਲੱਗਦੀ, ਸਟੋਰ ਕੀਤਾ ਹੋਇਆ।
ਠੰਡ ਲੱਗਦੀ ਤਰੇਕ ਨੂੰ। ਬਾਬਾ ਜੀ,
तो तो ਇਹ ਚੂਹਾ ਨਹੀਂ ਲੱਗਦਾ ਇਸ ਨੂੰ, ਨਹੀਂ ਤਾਂ ਚੂਹਾ ਚੂਹਾ ਕੱਢ, ਬਾਜਰਾ ਨਾ, ਬਾਜਰੇ ਚੂਹਾ ਕੱਟ ਦਿੰਦਾ ਹੈ।
ਇੱਕ ਇੱਕ ਕਸ਼ਮੀਰ ਵਾਲੇ ਐਂ ਕਰਦੇ। ਹਾਂ, ਓਕੇ।
ਇਹ ਇਸੇ ਦਰਖਤ ਲਾ ਦੇਣਾ।
ਠੰਡ ਲੱਗਦੀ।
ਸਟਾਲਾ ਇਹ ਬਾਬਾ, ਸਟਾਲਾ।
ਹਾਂ, ਬਰਸੀਨ।
ਹਾਂ, ਗਾਈਆਂ ਵਾਸਤੇ।
ਹਾਂ, ਆਪਣੇ ਵੀ ਮੌਸਮ ਸਟਾਰਟ ਹੈ ਨਾ ਚਟਾਲੇ ਦਾ। ਸਾਡੇ ਬਰਸੀਨ ਕਹਿੰਦੇ ਆ, ਚਟਾਲਾ ਵੀ ਕਹਿੰਦੇ ਆ।
ਹਾਂਜੀ।
ਚਟਾਲਾ ਪੁਰਾਣੇ ਬੰਦੇ ਕਹਿੰਦੇ ਆ ਤੇ ਹੁਣ ਨਵੇਂ ਬਰਸੀਨ ਕਹਿੰਦੇ ਆ।
ਬਾਬਾ ਜੀ, ਜੇ ਪਾਣੀ ਦੱਸਾ ਦੇ ਨਾ, ਇਹ ਜਿੱਥੇ ਟ੍ਰਾਂਸਫਾਰਮਰ ਲੱਗਾ ਨਾ, ਇਹ ਕਰਨਾ ਥੱਲੇ।
ਹਾਂਜੀ, ਠੀਕ ਹੈ, ਚਲੋ ਚੱਲੀ ਇਧਰ ਥੱਲੇ ਜਾਣਾ ਆਪਾਂ।
ਆ ਵਾਪਸੀ ਆਂਦੇ ਤੇ ਦਿਖਣੇ।
ਕਿੰਨੇ ਪਿੱਛੇ ਨੇ ਬੁਲਾਈ ਲੱਗੇ ਨਾ ਕੰਨਾ।
ਲਓ ਜੀ,
ਆਹੋ।
ਜੰਗਲਾਂ ਚ
ਵੀਰੇ ਮੇਰੇ ਧਿਆਨ ਨਾਲ ਬ੍ਰੇਕ ਤੇ ਪੈਰ ਰੱਖ।
ਵੇਖੀ ਮੋਹਨ ਸਿੰਘ ਜੀ, ਮਾੜਾ ਬ੍ਰੇਕ ਤੇ ਪੈਰ ਰੱਖ ਕੇ।
ਉਹ ਜਿੰਦਾ ਇੱਕ ਦਾ ਵਿਗੜਿਆ, ਸਾਰਿਆਂ ਦਾ ਵਿਗੜ ਜਾਣਾ ਨਾਲ ਹੀ। ਇਹ ਉਹਨੇ ਥੱਲੇ ਹੀ ਹੋਣਾ।
ਲਓ ਜੀ, ਆ ਵੈਸੇ ਗੱਡੀ ਤੇ ਵੀ ਸਕਦੇ ਹਾਂ, ਪਰ ਸਾਡਾ ਮਨ ਸੀ ਵੀ ਨਦੀ ਪਾਰ ਕਰਕੇ ਜਾਣਾ। ਤੇ ਇਹ ਜਿੱਥੇ ਹੀ ਜਾ ਰਹੇ ਆ, ਤਕਰੀਬਨ ਕੋਈ ਅੱਧੇ ਘੰਟੇ ਦਾ ਰਸਤਾ ਏ। ਤੇ ਮੈਂ ਵੀ ਆ ਵੀ ਚੀਜ਼ ਚਾਹੀਦੀ ਹੈ ਨਾ।
ਆਂਟੀ ਨੇ ਕਿਹਾ ਬਦਲਾ ਲੈ ਲਈਏ ਜੋੜਿਆ। ਆਂਟੀ ਆਪਣੇ ਕੋਲ ਬਦਲ ਲਈ।
ਪਾਣੀ ਪਾਰ।
ਲਓ ਜੀ, ਸਾਡੇ ਸੇਵਾਦਾਰ ਵੀ ਮਗਰ ਹੀ।
ਹੈਲੋ,
ਏਰੀਆ ਕਾਫੀ
ਇਹ ਜਦਾ ਛੱਡ ਕੇ ਆਉਣਾ ਪਾਕਿਸਤਾਨ।
ਪਹਿਲੀ ਵਾਰੀ ਇਹ ਬਾਬਾ ਜੀ ਸਾਡੇ ਨਾਲ ਹੀ। ਬਾਬਾ ਜੀ ਨੇ ਯੂ ਐਸ ਏ ਦਾ ਬਾਰਡਰ ਟਪਾ ਗਿਆ।
ਹੋਰ
ਪਗੜੀ ਲੈਣਾ ਅਸੀਂ ਅੱਗੇ ਆਰਮੀ ਵਾਲੇ।
ਸੇ ਫੀਲਿੰਗ ਉਹ ਵਾਲੀ ਆ ਰਹੀ, ਗੁੱਗਾ ਮੈੜੀ ਵਾਲੀ, ਗੁੱਗਾ ਮੈੜੀ ਵਾਲੀ।
ਆ ਵੇਖੋ ਜੀ, ਹਾਂ ਜੇ ਮਜ਼ਾ। ਥੱਲੇ ਨਦੀ, ਇਹ ਨਦੀ ਹੁਣ ਪਾਰ ਕਰਕੇ ਜਾਵਾਂਗੇ ਅਸੀਂ, ਤੇ ਨਦੀ ਤੋਂ ਪਾਰ ਅਸੀਂ ਜਾਣਾ ਸੰਗਤਾਂ ਦੇ ਘਰ।
ਵਾਹ ਜੀ ਵਾਹ, ਕਸ਼ਮੀਰ। ਵਾਕਈ ਵੀ ਫੌਜੀ ਬੰਦਾ ਫੌਜੀ ਹੁੰਦਾ। ਸਪੀਡ ਵੇਖੋ ਉਹਨਾਂ ਦੀ, ਸਾਡੇ ਤੋਂ ਮੈਨੂੰ ਲੱਗਦਾ ਇਹ ਕੈਪਟਨ ਸਾਹਿਬ ਦੀ ਟ੍ਰੇਨਿੰਗ ਬੜੀ ਹੈ। ਵਾਹਿਗੁਰੂ, ਜਿਨ੍ਹਾਂ ਦੇ ਘਰ ਅਸੀਂ ਰੁਕੇ ਹੋਏ ਆ ਨਾ, ਉਹ ਫੌਜ ਦੇ ਕੈਪਟਨ ਰਿਟਾਇਰ ਹੋ ਕੇ ਆਏ ਆ। ਬੜਾ ਲੋਡ ਹੈ ਜੀ, ਬਹੁਤ ਲੋਡ ਨਦੀ ਦਾ, ਬਹੁਤ ਫਾਸਟ ਪਾਣੀ।
ਆਇਆ ਆਪਦਾ, ਤੂੰ ਆਪਦਾ ਭਾਰ ਤੁਰਨਾ ਸਮੁੰਦਰ।
ਇਹ ਇੱਧਰ ਤਾਂ ਪਾਣੀ ਜ਼ਿਆਦਾ ਹੈ ਬਾਬਾ ਜੀ।
ਹਾਂ ਯਾਰ, ਇਹ ਗੱਡੀ ਲੱਭਣਾ ਨਹੀਂ ਯਾਰ।
ਕੋਈ ਨਹੀਂ, ਕੋਈ ਨਹੀਂ, ਇੱਧਰ ਪਾਣੀ ਜ਼ਿਆਦਾ।
ਚੱਲ ਤੂੰ ਅੱਗੇ ਚੱਲ, ਉਹ ਚੱਲ।
ਚੱਲ ਬੱਬੀ, ਚੱਲ ਦੇ।
ਓ
ਸਾਡੀ ਵੀ ਨਾਲ ਵਾਲੇ
ਮੋਟਿਆ, ਤੇਰੀ ਤਾਂ ਆ ਗਈ।
ਚੱਪਲ ਨਾ ਹੋਵੇ ਫਸ ਜੇ ਵਿੱਚ ਕਿਵੇਂ ਉੱਤੇ ਪੁੱਜ
ਨਹੀਂ ਨਹੀਂ ਨਹੀਂ।
ਸਵਾਦ ਆ ਗਿਆ ਪੂਰਾ, ਥਕਾਵਟ ਲੱਥ ਗਈ। ਓਏ ਫੋਟੋ ਖਿੱਚੀ ਦੋ ਯਾਰ।
ਲਓ ਜੀ, ਇਹਨਾਂ ਦਾ ਕਹਿਣਾ ਜਦੋਂ ਬਰਸਾਤਾਂ ਹੁੰਦੀਆਂ ਨਾ, ਤੇ ਇਹ ਜਿਹੜਾ ਨਦੀ ਹੈ ਨਾ, ਤੇ ਆ ਆ ਆ ਕਿੱਕਰ ਤੱਕ ਪਾਣੀ ਆਉਂਦਾ ਜੀ।
ਹਾਂ, ਉਹ ਪਾਣੀ ਉਹ ਜਿੱਥੇ ਕੱਪੜਾ ਲਗਾ ਨਾ, ਉੱਧਰ ਤੱਕ ਪਾਣੀ ਜਾਂਦਾ।
ਤੇ ਪਾਣੀ ਸਾਰਾ ਬਾਅਦ ਚ ਨਾ ਭਰ ਜਾਣਾ ਇੱਥੇ ਝਰਨੇ ਚ ਆਉਂਦਾ ਬਰਸਾਤ ਦੇ ਵਿੱਚ,
ਨਾ ਨਾ, ਜਦੋਂ ਬਾਰਿਸ਼ਾਂ ਹੁੰਦੀਆਂ, ਬਰਸਾਤ
ਆਂਦੇ ਟਾਈਮ ਨਾ ਬਾਬੇ ਨੇ ਜਿਹੜੀ ਜ਼ਮੀਨ ਫੱਟੀ ਨੂੰ ਉਧਰ ਆਂਦੇ।
ਸਾਵਣ ਦੇ ਵਿੱਚ।
ਕੀ ਚੀਜ਼ ਹੋਈ?
ਫੁੱਲ ਭਰਿਆ ਨਾ।
ਜ਼ਮੀਨ ਫੱਟੀ ਸੀ ਇੱਥੇ।
ਜ਼ਮੀਨ ਫਟ ਗਈ ਸੀ ਪਾਣੀ ਨਾਲ,
ਹਾਂ, ਫੜ ਕੇ ਥੱਲੇ ਡਿੱਗੀ ਸੀ ਪੂਰੀ।
ਹਾਂ, ਆ ਪਾਣੀ ਨਾਲ।
ਪਾਣੀ ਬਰਸਾਤ ਨਾਲ ਮਤਲਬ।
ਆ ਤੂੰ ਵੀ ਮੀਡੀਆ ਲੈ ਆਇਆ, ਵੀਡੀਓ ਬਣਾਈ ਸੀ।
ਓਕੇ,
ਇਹ ਪੂਰਾ ਵੀ ਭਰਿੰਦਾ
ਹਾਂ, ਸਾਰਾ ਭਰਿੰਦਾ
ਪੂਰਾ ਪਾਣੀ ਪਾਣੀ ਹੋ ਜਾਂਦਾ ਉੱਧਰ। ਜਿਹੜਾ ਬਰਸਾਤ ਪਾਣੀ ਆਉਂਦਾ ਨਾ, ਜਦੋਂ ਜਿਹੜੇ ਬਾਰਿਸ਼ਾਂ ਹੁੰਦੀਆਂ, ਬਸ ਬਸ ਨਹੀਂ, ਜਿਹੜੇ ਅਗਸਤ ਸਤੰਬਰ, ਅਗਸਤ।
ਜਦੋਂ ਸਾਉਣ ਦਾ ਮਹੀਨਾ ਨਹੀਂ ਹੁੰਦਾ, ਸਾਉਣ ਭਾਦਰੋਂ। ਠੀਕ ਹੈ। ਲਓ ਜੀ, ਹੁਣ ਸਾਡੀ ਉਹ ਹੋ ਗਈ ਜਿਹੜੀ ਪਹਾੜਾਂ ਦੇ ਵਿੱਚ ਕਰਦੇ ਹੁੰਦੇ ਆ ਟਰੈਕਿੰਗ ਸ਼ਾਇਦ ਕਹਿੰਦੇ ਉਹਨੂੰ।
ਆ ਜਿਹੜੇ ਉਹ ਪਹਾੜੀਆਂ ਲੱਗੇ ਟੱਪ ਕੇ ਦੂਰ ਇੱਕ ਦੂਜੇ ਦਾ ਹੱਥ ਫੜ ਕੇ। ਜਦੋਂ ਤੋਤਾ ਸਰ ਗੁਰਦੁਆਰਾ ਜਦੋਂ ਤੋਤਾ ਸਰ ਗੁਰਦੁਆਰਾ ਸਾਹਿਬ ਨੇੜੇ ਆਏ ਨਾ, ਐਵੇਂ ਰਸਤਾ ਆਉਣਾ।
ਬੂਟੀ ਕੋਈ ਅਲੱਗ ਰਿਐਕਸ਼ਨ ਤਾਂ ਨਹੀਂ ਕਰਦੀ?
ਇੱਥੋਂ ਤੱਕ ਪਾਣੀ ਆਉਂਦਾ ਜੀ ਨਦੀ ਜਦੋਂ ਚੜ੍ਹਦੀ।
ਹਾਂ, ਇਹ ਹਾਂ, ਇੱਥੇ ਤੱਕ, ਇੱਥੇ ਤੱਕ ਜਾਂਦਾ ਪਾਣੀ।
ਇਹ ਮੇਨ ਆ, ਅਸੀਂ ਹੁਣ ਮੇਨ ਕੰਢੇ ਤੇ ਹੁਣ ਆਏ ਆ, ਤੇ ਤੁਸੀਂ
ਉਹ ਸਾਡਾ ਵਾਟਰ ਸਪਲਾਈ ਬਾਬਾ।
ਇਹ ਸਾਡਾ ਵਾਟਰ ਸਪਲਾਈ ਹੈ।
ਤੁਸੀਂ ਹਿਸਾਬ ਲਾ ਲਓ। ਤੇ ਇਹ ਇਹ ਜੀ ਇਹਨਾਂ ਦਾ ਵਾਟਰ ਸਪਲਾਈ, ਇੱਥੇ ਪਾਣੀ ਸਾਰਾ
ਹਾਂ
ਇੱਥੋਂ ਪਾਣੀ ਸਟੋਰ ਹੋ ਤਾਂ ਜਾਂਦਾ।
ਇਕੱਠਾ ਹੁੰਦਾ।
ਹਾਂਜੀ ਹਾਂਜੀ ਹਾਂ, ਪੂਰਾ ਗਰਾਂ ਜੀ
ਪਾਣੀ ਇੱਥੇ
ਉਹ ਵੇ ਕਰੀ
ਪਾਣੀ ਬੜਾ ਪਾਣੀ ਇੱਥੇ।
ਬਰਸਾਤ ਦਾ ਪਾਣੀ ਸਟੋਰੇਜ ਹੁੰਦਾ ਤੇ ਫਿਰ ਅੱਗੇ ਘਰਾਂ 'ਚ ਸਪਲਾਈ ਹੁੰਦੀ ਹੈ।
ਹਾਂ ਹਾਂ, ਬੜਾ ਪਾਣੀ ਇਹਦੇ ਚ। ਉਹ ਦੇਖੋ ਕਿੱਦਾਂ ਗਿਰ ਰਿਹਾ, ਉਹ ਦੇਖੋ ਸਾਹਮਣੇ।
ਉਹ ਟੈਂਕ ਬਣਿਆ ਹੋਣਾ ਨਾ?
ਹਾਂਜੀ, ਟੈਂਕ ਬਣੇ ਨੇ, ਕਮ ਸੇ ਕਮ ਪੰਜ ਛੇ ਟੈਂਕਰ ਬਣੇ ਥੇ।
ਠੀਕ ਹੈ।
ਲਓ ਜੀ, ਬੇਰ ਪੱਕੇ ਪਏ ਆ।
ਹਾਂ ਜੀ, ਇਹ ਬਹੁਤ ਸੋਹਣੇ ਬੇਰ ਨਿੱਕੇ ਨਿੱਕੇ ਲਾਲ ਲਾਲ ਜਿਹੜੇ ਆਪਾਂ ਖਾਂਦੇ ਨਾ, ਉਹ ਰੇਹੜੀ ਤੇ ਵੇਚਦੇ ਨੇ ਉਹ ਹੈ।
ਹਾਂ, ਵੇਖੀਏ ਖਾ ਕੇ।
ਹਾਂਜੀ
ਓਏ ਹਨਾ।
ਹਾਂਜੀ ਹਾਂਜੀ ਆ ਬੈਰ
ਸੰਘਾੜੇ ਵੀ ਯਾਰ।
ਸਾਡੀ ਉਹ ਖੋੜੀ ਥਾ ਬਾਬੇ ਦੀ ਜਗ੍ਹਾ ਉੱਥੇ ਆਖਦੇ ਮਿੱਠੇ ਮਿੱਠੇ ਹੁੰਦੇ ਨੇ।
ਉਹ ਬਾਬਾ ਜੀ, ਉਹ ਪੱਕੇ ਜਿਹੜਾ ਲਾਲ ਜਿਹਾ ਪੱਕਾ ਉਹ ਤੋੜ ਕੇ ਖਾਓ।
ਆ
ਉਹ ਜਿਹੜਾ ਸਾਹਮਣੇ ਲਾਲ ਜਿਹਾ, ਇਹ ਆ ਆ ਜਿਹੜਾ ਉੱਪਰ ਉੱਪਰ ਵਾਲਾ, ਉੱਪਰ ਵਾਲਾ, ਉਹ ਸਵਾਦ ਹੋਇਆ।
ਮਿੱਠੇ ਆ ਭਾਈ, ਖੱਟੇ ਨੇ।
ਖੱਟੇ ਮਿੱਠੇ ਆ।
ਇੱਕ ਚੀਜ਼ ਹੋਰ ਹੁੰਦੀ ਹੈ ਤੇ ਇਲਾਜ ਤਿਆਰ ਤੇ ਹਾਂ
ਮੈਂ ਵੀ ਅੱਜ ਤਾਂ ਬਚਪਨ ਦਾ ਚੇਤਾ ਕਰਾਤਾ, ਬਚਪਨ ਦਾ ਯਾਦ ਆ ਗਈ ਅੱਜ ਤੇ।
ਪਹਿਲਾਂ ਪਹਿਲਾਂ ਹੁਣ ਤਾਂ ਹੁੰਦੀ ਆ, ਪਹਿਲਾਂ ਬਹੁਤ ਸੀਗੀਆਂ।
ਹਾਂ ਸਹੀ ਹੈ।
ਪਹਿਲਾਂ ਖਾਂਦੇ ਹੁੰਦੇ ਹਾਂ।
ਹਾਂਜੀ, ਸਾਡੇ ਵੀ ਉੱਧਰ ਬਹੁਤ ਹੁੰਦੇ ਸੀ
ਇਹ ਇਹ ਇੱਕ ਚੀਜ਼ ਹੋਰ ਹੁੰਦੀ ਹੈ
ਹਾਂ,
ਪੇੜ, ਝਾੜੀਆਂ ਜਿਹੀਆਂ ਕਹਿੰਦੇ ਹੁੰਦੇ ਸੀ।
ਭਾਈ, ਹੈ ਨਾ ਭਾਈ?
ਹੂੰ
ਇੱਕ ਹੋਰ ਹੁੰਦਾ, ਉਸੇ ਆਖਦੇ ਗਰੂੰਦਾ,
ਹੂੰ
ਉਹ ਵੀ ਖਾਣ ਵਾਲੇ ਬੜੇ ਮਿੱਠੇ ਹੁੰਦੇ।
ਕਿਤੇ ਸਾਹ ਨਾਲ ਸਾਹ ਨਹੀਂ ਰਲਦੇ ਹੁਣ।
ਇੱਕ ਬੀਬੀ ਸਾਡੇ ਨਾਲ ਏ। ਬੀਬੀ, ਕਿੰਨੀ ਉਮਰ ਤੁਹਾਡੀ?
ਸੱਤਰ ਅੱਸੀ ਹੋਣੀ ਹੈ।
ਅੱਸੀ ਸਾਲ ਏ। ਤੇ ਇਹ ਬੀਬੀ ਨਹੀਂ ਥੱਕੀ। ਤੇ ਆਹ ਵੇਖੋ ਮਗਰ ਨੌਜਵਾਨ, ਇਹਨਾਂ ਦੇ ਸਾਹ ਨਾਲ ਸਾਹ ਨਹੀਂ ਜੇ ਰਲਦੇ ਪਏ। ਮਤਲਬ ਕਹਿਣ ਦਾ ਭਾਵ ਆਪਣੇ ਪੰਜਾਬੀ ਸੋਹਲ ਹੋ ਗਏ।